ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਜੋ ਮੈਂ ਪੈਂਤੀ ਤੇ ਬੋਲੀਆਂ ਲਿਖੀਆਂ ਕਿ ਪਹਿਲਾਂ ਮੈਂ ਪਾ ਚੁੱਕਿਆ ਕੁਛ, ਹਾਹੇ ਤੱਕ ਮੈਂ ਪਾ ਚੁੱਕਿਆ, ਪਰ ਬੜੀ ਦੁੱਖ ਦੀ ਗੱਲ ਆ, ਕਿਉਂਕਿ ਜੇਕਰ ਕੋਈ ਗੰਦ ਬਕਦਾ ਨਾ, ਉਹਨੂੰ ਬੜਾ ਹੀ ਲੋਕ ਫੋਲੋ ਕਰਦੇ ਨੇ ਅਤੇ ਬੜਾ ਹੀ ਚੱਕਦੇ ਨੇ, ਪਰ ਸੱਚ ਆ ਜਿਹੜਾ, ਸੱਚੀਆਂ ਗੱਲਾਂ, ਸੱਚ ਬੋਲਣਾ ਬੜਾ ਉਹਨੂੰ ਕੋਈ ਸੁਣਦਾ ਨਹੀਂ। ਹੁਣ ਅਸੀਂ ਪਹਿਲਾਂ ਪਾਈਆਂ ਵੀਡੀਓ ਪਾਈਆਂ ਤਾਂ ਉਹਦੇ ਵਿੱਚ ਕਿਸੇ ਨੇ ਚਾਰ ਨੇ ਵੇਖਿਆ ਕਿ ਜਾਂ ਪੰਜ ਨੇ ਵੇਖਿਆ, ਪਰ ਜੇ ਕੋਈ ਗੰਦ ਪਾ ਦੇ ਨਾ, ਉਹ ਫਿਰ ਬਹੁਤ ਮਸ਼ਹੂਰ ਹੁੰਦਾ। ਪਰ ਬਹੁਤ ਵੱਡੀ ਦੁੱਖ ਦੀ ਗੱਲ ਆ ਗਈ ਵੀ ਚੰਗੀ ਗੱਲ ਨੂੰ ਕੋਈ ਸੁਣ ਕੇ ਰਾਜੀ ਨਹੀਂ ਗਾ। ਕਿਉਂ? ਉਹ ਦਿਮਾਗ 'ਚ ਆਉਂਦੀ ਨਹੀਂ। ਜਿਹੜੀ ਲੱਜਤ ਗੰਦਾ ਬੋਲੇ ਤੋਂ ਅਤੇ ਸੁਣੇ ਤੋਂ ਆਉਂਦੀ ਆ ਨਾ, ਉਹ ਲੱਜਤ ਕਦੇ ਨਹੀਂ ਆਉਂਦੀ ਸੱਚ ਬੋਲੇ ਤੋਂ। ਜੋ ਸੱਚੀਆਂ ਗੱਲਾਂ, ਮੈਨੂੰ ਬਹੁਤ ਹੀ ਦੁੱਖ ਆ, ਪਰ ਅੱਜ ਮੈਂ ਇਹ ਗੱਲ ਕਹੀ ਆ, ਅੱਜ ਫੇਰ ਮੇਰਾ ਮਨ ਹੋਇਆ ਕਿ ਮੈਂ ਦੁਬਾਰਾ ਪਾਵਾਂ ਬੋਲੀਆਂ। ਮੈਂ ਪੰਜ ਬੋਲੀਆਂ ਫੇਰ ਪਾਉਣਾ, ਫਿਰ ਵੇਖਦੇ ਹਾਂ ਕਿ ਮੈਨੂੰ ਤੁਸੀਂ ਕਿੰਨਾ ਕੀ ਫੋਲੋ ਕਰਦੇ ਆ। ਕੱਕਾ ਕਹਿੰਦਾ, ਕਾਹਨੂੰ ਬੰਦਿਆ ਬਹੁਤੇ ਪਿਆਰ ਵਧਾਏ, ਦਗਾ ਕਮਾਉਂਦੇ ਬਣ ਕੇ ਦਿਲਬਰ ਕੋਈ ਨਾ ਦੁੱਖ ਵੰਡਾਏ। ਕੱਲਾ ਆਇਆ ਜਾਣਾ ਕੱਲਾ, ਸਾਥ ਕੋਈ ਨਾ ਜਾਏ। ਧੁਰ ਦਾ ਸਾਥ ਨਿਭਾ ਨਾ ਸਕਦੇ ਜੋ ਨਿਯਮਾਂ ਦੇ ਜਾਏ, ਭੱਜਿਆ ਨਹੀਂ ਜਾਣਾ ਜਦੋਂ ਆ ਕੇ ਕਾਲ ਬੁਲਾਏ। ਖੱਖਾ ਕਹਿੰਦਾ, ਖੜ੍ਹ ਕੇ ਸੁਣ ਲੈ ਦੱਸਾਂ ਹਕੀਕਤ ਸਾਰੀ, ਇਹ ਦੁਨੀਆ ਤੋਂ ਚੱਲ ਗਏ ਭਾਈ ਰਾਮਣ ਜਿਹੇ ਹੰਕਾਰੀ। ਹੋਣੀ ਨਹੀਂ ਹੈ ਰੱਜੀ ਵੀਰਨਾ ਖਾ ਲਈ ਦੁਨੀਆ ਸਾਰੀ। ਤੈਂ ਵੀ ਬੈਠ ਨਹੀਂ ਰਹਿਣਾ ਯੋਧਿਆ ਕਰਕੇ ਦੇਖ ਵਿਚਾਰੀ, ਚੱਲ ਜੂ ਸਭ ਦੁਨੀਆ ਓਏ ਆਪਣੀ ਵਾਰੋ ਵਾਰੀ। ਗੱਗਾ ਕਹਿੰਦਾ, ਸੁਣੋ ਏ ਭਾਈ ਦੱਸਾਂ ਗਿਆਨ ਸੁਣਾ ਕੇ, ਧਰਮ ਰਾਜ ਦੀ ਵਿੱਚ ਕਚਹਿਰੀ ਪੇਸ਼ ਹੋਏਗਾ ਜਾ ਕੇ। ਪਾਪ ਪੁੰਨ ਨੇ ਪੁੱਛਣੇ ਤੈਥੋਂ ਹੱਥ ਤਲਵਾਰ ਉਠਾ ਕੇ, ਜੋਧੇ ਸਿੰਘਾ ਕੁਝ ਹੱਥ ਨਹੀਂ ਆਉਣਾ ਫੇਰ ਪਿੱਛੋਂ ਪਛਤਾ ਕੇ, ਭੁੱਲ ਗਿਆ ਮਾਲਕ ਨੂੰ ਤੂੰ ਵਿੱਚ ਦੁਨੀਆ ਦੇ ਆ ਕੇ। ਓਏ ਘੱਗਾ ਕਹਿੰਦਾ, ਘੂਰ ਘੂਰ ਕੇ ਲੇਖਾ ਜਮਾਂ ਨੇ ਲੈਣਾ, ਦੁੱਖ ਨਾ ਦੇਈਂ ਗਊ ਗਰੀਬ ਨੂੰ ਮੰਨ ਲੈ ਮੇਰਾ ਕਹਿਣਾ। ਜਪ ਲੈ ਨਾਮ ਸੱਚੇ ਤੂੰ ਰੱਬ ਦਾ ਜੇ ਬੰਦਿਆ ਸੁੱਖ ਲੈਣਾ, ਬਿਨਾਂ ਨਾਮ ਤੋਂ ਜੋਧੇ ਸਿੰਘਾ ਪਊ ਵਿੱਚ ਨਰਕਾਂ ਦੇ ਪੈਣਾ, ਬੜਾ ਦੁੱਖ ਨਰਕਾਂ ਦਾ ਓਏ ਤੈਨੂੰ ਪਊਗਾ ਸਹਿਣਾ।
ਮੀਆਂ ਕਹਿੰਦਾ ਕੂੜ ਕਮਾਉਂਦਾ ਕਿਉਂ ਬੰਦਿਆ ਤੂੰ ਫਿਰਦਾ, ਜਪ ਲੈ ਨਾਮ ਸੱਚੇ ਤੂੰ ਰੱਬ ਦਾ ਕਿਉਂ ਨਰਕਾਂ ਵਿੱਚ ਗਿਰਦਾ। ਕਾਲ ਵਲੀ ਨੇ ਸੁਣ ਓਏ ਤੇਰੇ ਸ਼ਿਕਾਰ ਖੇਡਣਾ ਸਿਰ ਦਾ, ਕਾਲ ਵਲੀ ਓਏ ਕਿਸੇ ਬਹਾਨੇ ਨਹੀਂ ਯੋਧਿਆ ਵਿਰਦਾ, ਇੱਕ ਦਿਨ ਲੈ ਜਾਣਾ ਓਏ ਸੀਸ ਤੇਰੇ ਤੇ ਫਿਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।